ਮਜਬੂਰ ਕਰ ਦਿੱਤਾ ਗਿਆ ਕਿ ਅਸੀਂ ਠੰਡ 'ਚ ਆਪਣੇ ਛੋਟੇ ਛੋਟੇ ਬੱਚੇ ਛੱਡ ਕੇ ਇੱਥੇ ਭੁੱਖੇ ਪਿਆਸੇ ਮਰ ਰਹੇ ਠੰਡ ਦੇ ਵਿੱਚ।
ਪਿਛਲੇ ਦੋ ਦਿਨ ਤੋਂ ਅਸੀਂ ਸਰਕਾਰੀ ਦਫ਼ਤਰ ਦੇ ਵਿੱਚ ਕੈਦ ਹੋ ਕੇ ਬੈਠੇ ਹਾਂ ਜੀ।
ਟੀਚਿੰਗ, ਨੋਨ ਟੀਚਿੰਗ ਪੱਕੇ ਕਰਤੇ, ਸਾਨੂੰ ਕਹਿੰਦੇ ਆ ਟੀਚਿੰਗ 'ਚ ਆਉਂਦੇ ਆ। ਸਰ, ਹਿਸਾਬ ਕਿਤਾਬ ਕੀ ਹੈ, ਸਾਨੂੰ ਸਮਝ ਨਹੀਂ ਆ ਰਿਹਾ।
ਸੱਤਵੀਂ ਮੰਜ਼ਿਲ ਹੈ, ਉੱਥੇ ਅਸੀਂ ਆਤਮ ਹੱਤਿਆ ਕਰਨ ਨੂੰ ਮਜਬੂਰ ਹਾਂ।
ਮਾਨ ਸਰਕਾਰ ਸਾਡੀ ਗੱਲ ਨੂੰ ਜ਼ਰੂਰ ਸੁਣਨ।
ਜਾਨ ਨੂੰ ਜੋਖਮ 'ਚ ਪਾ ਕੇ ਬੈਠੇ ਹਾਂ ਵੀ ਅਸੀਂ ਮਰਨਾ ਹੀ ਹੈ, ਪਰ
ਅਸੀਂ ਇੱਥੇ ਮਜਬੂਰ ਹਾਂ, ਤਾਂ ਹੀ ਅਸੀਂ ਸਾਰੇ ਇੱਥੇ ਬੈਠੇ ਹਾਂ ਔਰ ਅਸੀਂ ਇਹ ਕਹਿ ਦੇਣਾ ਚਾਹੁੰਦੇ ਹਾਂ ਕਿ ਅਸੀਂ ਇੱਥੇ ਹੀ ਬੈਠੇ ਹਾਂ, ਅਸੀਂ ਉੱਠਣਾ ਨਹੀਂ ਇੱਥੋਂ ਦੀ, ਜੋ ਮਰਜ਼ੀ ਹੋ ਜਾਵੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਨਾਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਸ਼ੇਸ਼ ਅਧਿਆਪਕਾਂ ਨੂੰ ਰੈਗੂਲਰ ਕਰੋ।
ਹਾਂਜੀ ਵੀਰ ਜੀ, ਤੁਹਾਡੀ ਕੀ ਪੋਸਟ ਹੈ? ਤੁਸੀਂ ਇੱਥੇ ਕੀ ਕਰ ਰਹੇ ਹੋ ਸਾਰੇ ਜਣੇ?
ਸਤਿ ਸ਼੍ਰੀ ਅਕਾਲ ਜੀ। ਅ, ਸਰ, ਮੈਂ ਵਰਿੰਦਰ ਵੋਰਾ, ਅ, ਸੂਬਾ ਕਨਵੀਨਰ, ਵਿਸ਼ੇਸ਼ ਅਧਿਆਪਕ ਯੂਨੀਅਨ ਪੰਜਾਬ। ਆਈਆਰਟੀ, ਡੀਐਸਈ ਅਤੇ ਡੀਐਸਸੀਟੀ, ਇਹ ਤਿੰਨ ਜਿਹੜੇ ਸਾਡੇ ਕੋਲ ਕੇਡਰ ਨੇ, ਸਪੈਸ਼ਲ ਐਜੂਕੇਟਰ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਜੀ। ਵੀਹ ਸਾਲ ਹੋ ਗਏ। ਅਸੀਂ ਸਪੈਸ਼ਲ ਬੱਚਿਆਂ ਨੂੰ, ਜਿਨ੍ਹਾਂ ਨੂੰ ਅਸੀਂ ਦਿਵਿਆਂਗ ਬੱਚੇ ਵੀ ਕਹਿੰਦੇ ਹਾਂ, ਅਸੀਂ ਉਹਨਾਂ ਬੱਚਿਆਂ ਨੂੰ ਸਿੱਖਿਆ ਸਹੂਲਤਾਂ ਜਿਹੜੀਆਂ ਦਵਾ ਰਹੇ ਹਾਂ। ਵੀਹ ਸਾਲਾਂ ਤੋਂ ਨਿਸ਼ਕਾਮ ਨਿਗੁਣੀਆਂ ਤਨਖਾਹਾਂ ਦੇ ਉੱਤੇ ਇਹਨਾਂ ਬੱਚਿਆਂ ਲਈ ਅਸੀਂ ਸੇਵਾ ਕਰ ਰਹੇ ਹਾਂ ਔਰ ਪਿਛਲੇ ਵੀਹ ਸਾਲ ਤੋਂ ਸਾਡੇ ਲਟਕਦੇ ਜਿਹੜੇ ਮਸਲੇ ਸੀ, ਅਸੀਂ ਇਸ ਸਰਕਾਰ ਦੇ ਉੱਤੇ ਇੱਕ ਆਸ ਲੈ ਕੇ ਬੈਠੇ ਸੀ ਔਰ ਸਾਡੇ ਹੀ ਇਸ ਮੁਲਾਜ਼ਮਾਂ ਨੇ ਰਲ ਕੇ ਇਸ ਸਰਕਾਰ ਨੂੰ ਇੱਕ ਮੌਕਾ ਦਿੱਤਾ ਸੀ। ਪਰ ਉਸ ਮੌਕੇ ਦਾ ਫਲ ਸਾਨੂੰ ਕੀ ਮਿਲਿਆ ਕਿ ਅੱਜ ਪਿਛਲੇ ਦੋ ਦਿਨ ਤੋਂ ਅਸੀਂ ਸਰਕਾਰੀ ਦਫ਼ਤਰ ਦੇ ਵਿੱਚ ਕੈਦ ਹੋ ਕੇ ਬੈਠੇ ਹਾਂ ਜੀ। ਸੱਤਵੀਂ ਮੰਜ਼ਿਲ ਤੇ, ਡੀਜੀਐਸਈ ਦਫ਼ਤਰ ਪੰਜਾਬ ਦੀ ਜਿਹੜੀ ਬਿਲਡਿੰਗ ਹੈ, ਸੱਤਵੀਂ ਮੰਜ਼ਿਲ ਹੈ, ਉੱਥੇ ਅਸੀਂ ਆਤਮ ਹੱਤਿਆ ਕਰਨ ਨੂੰ ਮਜਬੂਰ ਹਾਂ, ਜਿੱਥੇ ਅਸੀਂ ਬੈਠੇ ਹਾਂ। ਅੱਜ ਵੀ ਅਸੀਂ ਉਹਨਾਂ ਮਸਲਿਆਂ ਨੂੰ ਲੈ ਕੇ ਬਹੁਤ ਹੀ ਦੁਖੀ ਹਾਂ ਕਿ ਜਿਹੜੀ ਸਰਕਾਰ ਨੂੰ ਅਸੀਂ ਆਪ ਲਿਆਂਦਾ ਸੀ, ਪਰ ਉਸੇ ਸਰਕਾਰ ਨੇ ਸਾਨੂੰ ਮਸਲੇ ਹੱਲ ਕਰਨ ਦੀ ਬਜਾਏ ਸਾਨੂੰ ਹੋਰ ਵੀ ਸਾਡੀ ਨੌਕਰੀ ਨੂੰ ਖਤਰੇ ਵਿੱਚ ਪਾ ਦਿੱਤਾ। ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਵੀਹ ਸਾਲਾਂ ਤੋਂ ਅਸੀਂ ਰੈਗੂਲਰ ਦੀ ਮੰਗ ਕਰ ਰਹੇ ਸੀ। ਇਸ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜਿਹੜੇ ਪਿਛਲੇ ਵੀਹ ਸਾਲਾਂ ਤੋਂ ਜੋ ਸ਼ਰਤਾਂ ਸਾਡੇ ਤੇ ਲਾਗੂ ਕੀਤੀਆਂ ਗਈਆਂ ਸੀ, ਅਸੀਂ ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰਕੇ ਡਿਪਾਰਟਮੈਂਟ ਦੇ ਵਿੱਚ ਆਏ ਸੀ, ਪਰ ਸਰਕਾਰ ਨੇ ਸਾਨੂੰ ਰੈਗੂਲਰ ਕਰਨ ਦੀ ਬਜਾਏ ਸਗੋਂ ਸਾਡੇ ਉੱਤੇ ਹੋਰ ਸ਼ਰਤਾਂ ਲਾਗੂ ਕਰਕੇ ਸਾਨੂੰ ਰੈਗੂਲਰ ਕਰਨ ਤੋਂ ਵਾਂਝਾ ਰੱਖਿਆ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਪੱਤਰ ਜਾਰੀ ਕੀਤਾ ਹੈ ਕਿ ਜਿਹੜੇ ਨਵੇਂ ਬੱਚੇ ਸਪੈਸ਼ਲ ਐਜੂਕੇਟਰ ਆ ਰਹੇ ਨੇ, ਉਹਨਾਂ ਨੂੰ ਰੈਗੂਲਰ ਦੇ ਆਰਡਰ ਦਿੱਤੇ ਜਾਣਗੇ ਤੇ ਜਿਹੜੇ ਪੁਰਾਣੇ ਵੀਹ ਸਾਲ ਤੋਂ ਬੰਦੇ ਕੰਮ ਕਰਦੇ ਨੇ, ਉਹਨਾਂ ਨੂੰ ਬਾਅਦ ਦੇ ਵਿੱਚ ਵਿਚਾਰਿਆ ਜਾਵੇਗਾ। ਜੋ ਸਾਡੇ ਮੂੰਹ ਤੇ ਪੰਜਾਬ ਸਰਕਾਰ, ਮਾਨ ਸਰਕਾਰ, ਸਿੱਖਿਆ ਮੰਤਰੀ, ਸਿੱਖਿਆ ਸਕੱਤਰ ਔਰ ਇਸ ਅਫਸਰਸ਼ਾਹੀ ਵੱਲੋਂ ਬਹੁਤ ਜ਼ੋਰਦਾਰੀ ਜਿਹੜਾ ਥੱਪੜ ਹੈ ਸਾਡੇ ਮੂੰਹ ਤੇ ਮਾਰਿਆ ਗਿਆ ਹੈ, ਜੋ ਬਰਦਾਸ਼ਤ ਤੋਂ ਬਾਹਰ ਹੈ, ਕਿਉਂਕਿ ਇੱਥੇ ਸਾਡੀ ਸਿਰਫ ਨੌਕਰੀ ਹੀ ਨਹੀਂ, ਸਾਡੀ ਹੋਂਦ ਵੀ ਜਿਹੜੀ ਆ, ਸਾਡਾ ਬੱਚਿਆਂ ਦਾ ਭਵਿੱਖ ਹੈ, ਉਹ ਖਤਮ ਹੋਣ ਜਾ ਰਿਹਾ ਜੀ।
ਤੁਹਾਡੀ ਇਹ ਜਿਹੜਾ ਰੋਸ਼ ਤੁਸੀਂ ਕਰ ਰਹੇ ਹੋ, ਇੱਥੇ ਰੁਕੇ ਹੋਏ ਹੋ, ਤੁਹਾਡੇ ਵਿੱਚੋਂ ਇੱਕ ਭੈਣ ਦੱਸਦੀ ਸੀਗੀ ਕਿ ਕਦੋਂ ਤੋਂ ਰੁਕੇ ਹੋਏ ਹੋ ਤੁਸੀਂ ਇੱਥੇ?
ਆਪਾਂ
ਅਸੀਂ ਦੋ ਰਾਤਾਂ ਤੋਂ ਵੀਰ ਜੀ ਇੱਥੇ ਠਹਿਰੇ ਹੋਏ ਹਾਂ ਠੰਡ ਦੇ ਵਿੱਚ, ਛੋਟੇ ਛੋਟੇ ਬੱਚੇ ਛੱਡ ਕੇ। ਮਾਨ ਸਾਹਿਬ ਕਿਸੇ ਸਮੇਂ ਇਹ ਕਹਿੰਦੇ ਸੀ ਕਿ ਮੈਂ ਧੀਆਂ ਦੀ ਚੁੰਨੀਆਂ ਨੂੰ ਸੜਕਾਂ ਤੇ ਰੁਲਣ ਨਹੀਂ ਦੇਵਾਂਗਾ। ਅੱਜ ਮੈਂ ਪੁੱਛਣਾ ਚਾਹੁੰਦੀ ਹਾਂ, ਕਿੱਥੇ ਨੇ ਮਾਨ ਸਾਹਿਬ? ਉਹਨਾਂ ਨੂੰ ਅਸੀਂ ਨਜ਼ਰ ਕਿਉਂ ਨਹੀਂ ਆ ਰਹੇ? ਸਾਡੇ ਨਾਲ ਇਹੋ ਜਿਹਾ ਧੋਖਾ ਕਿਉਂ ਕੀਤਾ ਜਾ ਰਿਹਾ ਹੈ? ਸਾਨੂੰ ਸ- ਸੜਕਾਂ ਤੋਂ ਉਤਰਨ ਲਈ ਮਜਬੂਰ ਕਿਉਂ ਕੀਤਾ ਜਾ ਰਿਹਾ ਹੈ? ਸਾਡੀ ਜਾਇਜ਼ ਮੰਗਾਂ ਨੇ, ਡਿਗਰੀਆਂ ਸਾਡੇ ਕੋਲ ਹੈ, ਸਾਰਾ ਕੁਝ ਸਾਡੇ ਕੋਲ ਹੈ। ਇੰਨੇ ਸਾਲਾਂ ਦੀ ਸੇਵਾਵਾਂ ਕਰਨ ਤੋਂ ਬਾਅਦ ਵੀ ਅੱਜ ਕਿਹਾ ਜਾ ਰਿਹਾ ਕਿ ਸਾਡਾ ਐਲੀਜੀਬਲ ਨਹੀਂ ਹੈ। ਪੂਰੇ ਜ਼ਿਲ੍ਹੇ ਪੱਧਰਾਂ ਦੀਆਂ, ਰਾਜ ਪੱਧਰਾਂ ਦੀਆਂ ਗੇਮਾਂ ਸਾਡੇ ਦੁਆਰਾ ਕਰਵਾਈਆਂ ਗਈਆਂ, ਸਾਰੇ ਕੰਮ ਸਾਡੇ ਤੋਂ ਕਰਵਾਏ ਜਾਂਦੇ ਨੇ। ਫਿਰ ਅੰਤਿਮ ਸਮੇਂ ਜਦੋਂ ਮੌਕਾ ਦਿੱਤਾ ਜਾਂਦਾ ਹੈ ਤਾਂ ਸਾਡਾ ਧੋਖੇ ਤੇ ਧੋਖਾ, ਤਰੀਕ ਤੇ ਤਰੀਕ ਪਾ ਕੇ ਸਾਨੂੰ ਮਿਸਗਾਈਡ ਕੀਤਾ ਗਿਆ। ਅੱਜ ਸਾਨੂੰ ਮਜਬੂਰ ਕਰ ਦਿੱਤਾ ਗਿਆ ਕਿ ਅਸੀਂ ਠੰਡ 'ਚ ਆਪਣੇ ਛੋਟੇ ਛੋਟੇ ਬੱਚੇ ਛੱਡ ਕੇ ਇੱਥੇ ਭੁੱਖੇ ਪਿਆਸੇ ਮਰ ਰਹੇ ਠੰਡ ਦੇ ਵਿੱਚ।
ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਹਾਡਾ ਸਾਮੂਹਿਕ ਸੰਘਰਸ਼ ਚੱਲ ਰਿਹਾ ਹੈ?
ਸਰ, ਸੰਘਰਸ਼ ਤੇ ਕੀ ਹੈ, ਤਿਲ ਤਿਲ ਮਰ ਰਹੇ ਆ। ਹੁਣ ਇਕੱਠੇ ਹੋਏ ਆ ਕਿ ਸਾਰੇ ਇਕੱਠੇ ਹੀ ਮਰ ਜਾਈਏ, ਜਾਂ ਸਰਕਾਰ ਮਾਰ ਦੇ ਜਾਂ ਉੱਦਾਂ ਮਰ ਜਾਈਏ। ਸਰ, ਮੈਂ ਕੁਝ ਗੱਲਾਂ ਤੱਥਾਂ ਦੇ ਆਧਾਰ ਤੇ ਕਰਨਾ ਚਾਹੁੰਦਾ ਵਾਂ। ਮਾਨ ਸਾਹਿਬ ਜਦੋਂ ਆਏ ਸੀਗੇ, ਉਹਨਾਂ ਨੇ ਕਿਹਾ ਤੁਹਾਨੂੰ ਹੜਤਾਲ ਨਹੀਂ ਕਰਨ ਦਊਂਗਾ, ਤੁਹਾਨੂੰ ਧਰਨੇ ਤੇ ਨਹੀਂ ਬੈਠਣ ਦਊਂਗਾ, ਤੁਹਾਡੇ ਕੰਮ ਮੇਰੇ ਹਰੇ ਪੈਨ ਨਾਲ ਪਹਿਲੇ ਕੰਮ ਤੁਹਾਡੇ ਹੋਣੇ ਆ। ਉਹ ਤੇ ਗੱਲ ਬਾਤ ਸਾਈਡ 'ਚ ਗਈ, ਉਹਦੇ ਤੇ ਵਿਚਾਰ ਨਹੀਂ ਕੀਤਾ। ਉਹਨੂੰ ਤਿੰਨ ਚਾਰ ਸਾਲ ਸਰਕਾਰ ਨੂੰ ਹੋ ਗਏ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ, ਸਿੱਖਿਆ ਮਹਿਕਮੇ ਦਾ ਇੱਕ ਰੂਲ ਵੀ ਹੈ ਕੋਈ ਕਿ ਨਹੀਂ ਹੈ, ਕਿ ਬਗੈਰ ਰੂਲਾਂ ਚੱਲ ਰਿਹਾ ਵਾ? ਸਰ, ਸਾਨੂੰ ਖਿਜਾਂਦੇ ਆ ਲੋਕੀ, ਮੁਰਲੀ ਮਹਿਕਮਾ ਕਹਿੰਦੇ ਸਾਡੇ ਮਹਿਕਮੇ ਨੂੰ, ਆਪਾਂ ਖਿੱਚਦੇ ਹੁੰਦੇ ਸੀਗੇ, ਲੇਕਿਨ ਹੁਣ ਸਾਨੂੰ ਸਮਝ ਆ ਰਿਹਾ ਵਾ। ਸਿੱਖਿਆ ਮਹਿਕ ਮਹਿਕਮੇ 'ਚ ਦੋ ਹੀ ਕੈਡਰ ਨੇ ਸਰ, ਇੱਕ ਟੀਚਿੰਗ, ਇੱਕ ਨੋਨ ਟੀਚਿੰਗ। ਔਰ ਜੋ ਟੀਚਿੰਗ ਹੈ ਉਹ ਪੱਕੇ ਪਹਿਲੇ ਕਰਤੇ, ਉਦੋਂ ਸਾਨੂੰ ਕਹਤਾ ਹੈ ਨੋਨ ਟੀਚਿੰਗ 'ਚ ਆਉਂਦੇ ਆ। ਹੁਣ ਟੀਚਿੰਗ ਨੋਨ ਟੀਚਿੰਗ ਪੱਕੇ ਕਰਤੇ, ਸਾਨੂੰ ਕਹਿੰਦੇ ਆ ਟੀਚਿੰਗ 'ਚ ਆਉਂਦੇ ਆ। ਸਰ, ਹਿਸਾਬ ਕਿਤਾਬ ਕੀ ਹੈ, ਸਾਨੂੰ ਸਮਝ ਨਹੀਂ ਆ ਰਿਹਾ।
ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੁਝ ਕਹੋਗੇ ਸਰਕਾਰ ਨੂੰ?
ਮੈਂ ਸਰ ਇਹੀ ਕਹਿਣਾ ਚਾਹੁੰਦੀ ਹਾਂ ਕਿ ਮਾਨ ਸਰਕਾਰ ਸਾਡੀ ਗੱਲ ਨੂੰ ਜ਼ਰੂਰ ਸੁਣਨ ਔਰ ਕਮ ਸੇ ਕਮ ਇੰਨਾ ਕਰੋ ਕਿ ਸਾਨੂੰ ਉਹਨਾਂ ਬੱਚਿਆਂ ਤੋਂ ਪਹਿਲੇ ਸੀਨੀਅਰਤਾ ਦੇ ਆਧਾਰ ਨਾਲ ਸਾਨੂੰ ਪਹਿਲੇ ਸਾਨੂੰ ਇਹ ਆਰਡਰ ਦਿੱਤੇ ਜਾਣ ਕਿ ਅਸੀਂ ਆਪਣੀ ਰੈਗੂਲਰ ਜੋਬ ਜਿਹੜੀ ਆ ਅੱਗੇ ਕਰ ਸਕੀਏ। ਅਸੀਂ ਇੱਥੇ ਮਜਬੂਰ ਹਾਂ, ਤਾਂ ਹੀ ਅਸੀਂ ਸਾਰੇ ਇੱਥੇ ਬੈਠੇ ਹਾਂ ਔਰ ਅਸੀਂ ਇਹ ਕਹਿ ਦੇਣਾ ਚਾਹੁੰਦੇ ਹਾਂ ਕਿ ਅਸੀਂ ਇੱਥੇ ਹੀ ਬੈਠੇ ਹਾਂ, ਅਸੀਂ ਉੱਠਣਾ ਨਹੀਂ ਇੱਥੋਂ ਦੀ, ਜੋ ਮਰਜ਼ੀ ਹੋ ਜਾਵੇ।
ਸਰ, ਅਸੀਂ ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਕਰਨੀ ਚਾਹਾਂਗੇ। ਸਾਡੀ ਇੱਕੋ ਇੱਕ ਮੰਗ ਹੈ ਜੀ, ਜਿਸ ਕਰਕੇ ਇਹ ਧਰਨਾ ਅਸੀਂ ਲਾ ਕੇ ਬੈਠੇ ਹਾਂ। ਔਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸੋਮਵਾਰ ਸਾਡਾ ਪੂਰੇ ਪੰਜਾਬ ਦੇ ਸਾਥੀ, ਇਹ ਤਾਂ ਸਾਡੀਆਂ ਕੁਝ ਵੀਰ ਭਰਾ ਜਿਹੜੇ ਅਸੀਂ ਬੈਠੇ ਹਾਂ ਉੱਪਰ, ਜਿਹੜੇ ਤੜੇ ਹੋਏ ਹਾਂ, ਜਿਹੜੇ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਬੈਠੇ ਹਾਂ ਵੀ ਅਸੀਂ ਮਰਨਾ ਹੀ ਹੈ, ਪਰ ਜਿਹੜੇ ਸਾਡੇ ਪੰਜਾਬ ਦੇ ਬਾਕੀ ਜਿਹੜੇ ਵਿਸ਼ੇਸ਼ ਅਧਿਆਪਕ ਨੇ, ਉਹ ਸੋਮਵਾਰ ਨੂੰ ਇਸ ਗੇਟ ਦੇ ਬਾਹਰ ਆਤਮ ਹੱਤਿਆ ਕਰਨ ਲਈ ਮਜਬੂਰ ਨੇ, ਇੱਥੇ ਆ ਕੇ ਹੱਲਾ ਬੋਲਣ ਨੂੰ ਤਿਆਰ ਨੇ। ਔਰ ਸਾਡੀ ਮੰਗ ਇੱਕੋ ਹੀ ਹੈ, ਨਵੇਂ ਬੱਚਿਆਂ ਤੋਂ ਪਹਿਲਾਂ ਤਿੰਨ ਸੌ ਪਝੱਤਰ ਵਿਸ਼ੇਸ਼ ਅਧਿਆਪਕਾਂ ਨੂੰ ਆਰਡਰ ਦਿੱਤੇ ਜਾਣ, ਤਾਂ ਕਿ ਸਾਡੀ ਸੀਨੀਅਰਟੀ ਜਿਹੜੀ ਹੈ, ਵੀਹ ਸਾਲਾਂ ਦੀ ਜਿਹੜੀ ਸੇਵਾ ਹੈ, ਉਹਦਾ ਫਲ ਸਾਨੂੰ ਮਿਲ ਸਕੇ।